ਦੋਸਤੋ, ਅੱਜ ਉਹ ਜ਼ਮਾਨਾ ਆ ਗਿਆ ਜਿੱਥੇ ਹਰ ਇੱਕ ਬੰਦਾ ਜਿਹੜਾ ਆਪਣਾ BRAND ਬਣਾਉਣਾ ਚਾਹੁੰਦਾ। ਉਹ ਇਸ ਕਰਕੇ ਬਣਾਉਣਾ ਚਾਹੁੰਦਾ ਕਿ ਅੱਜ ਕੱਲ੍ਹ ਲੋਕ ਬ੍ਰਾਂਡਡ ਚੀਜ਼ਾਂ ਪਾ ਰਹੇ ਨੇ, ਲੋਕਾਂ ਨੂੰ BRAND ਬਾਰੇ ਨੌਲੇਜ ਹੋ ਗਈ ਔਰ ਇਹਦੇ ਨਾਲ ਲੋਕੀ ਕੋਸ਼ਿਸ਼ ਕਰਦੇ ਨੇ ਕਿ ਵੈਲ ਨੋਨ BRAND ਦੇ ਨਾਲ ਉਹਨਾਂ ਦਾ ਕਿਤੇ ਨਾ ਕਿਤੇ ਕਨੈਕਸ਼ਨ ਬਣੇ। ਅੱਜ ਦੀ ਡੇਟ ਦੇ ਵਿੱਚ ਜੇ ਕੋਈ ਬੰਦਾ social media ਤੇ ਫੇਮਸ ਹੈ ਤੇ ਉਹ ਟਰਾਈ ਕਰਦਾ ਕਿ ਉਹ ਇੱਕ BRAND ਬਣਾ ਕੇ ਆਪਣੇ ਪ੍ਰੋਡਕਟ ਨੂੰ ਵੀ ਲਾਂਚ ਕਰੇ social media ਦੇ ਥਰੂ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਾਂਗਾ ਕਿ ਤੁਸੀਂ ਆਪਣੇ ਆਪ ਨੂੰ BRAND ਕਿਵੇਂ ਬਣਾਉਣਾ ਔਰ ਆਪਣੇ ਆਪ ਨੂੰ ਪ੍ਰੈਜ਼ੈਂਟ ਕਿਵੇਂ ਕਰਨਾ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਸਭ ਨੂੰ ਪਤਾ ਹੈ ਕਿ ਅੱਜ ਕੱਲ੍ਹ ਕਿਸੇ ਵੀ ਚੀਜ਼ ਨੂੰ BRAND ਬਣਾਉਣ ਦੇ ਲਈ ਡਿਜੀਟਲ ਮੀਡੀਆ ਦੀ ਤਾਕਤ ਕਾਫੀ ਹੈ, ਕਿਉਂਕਿ ਡਿਜੀਟਲ ਮੀਡੀਆ ਇੱਕ ਐਸਾ ਪਲੇਟਫਾਰਮ ਹੈ ਜਿਹਦੇ ਵਿੱਚ ਤੁਸੀਂ ਆਪਣੀ ਵੈਲਿਊ ਬਣਾ ਸਕਦੇ ਹੋ। ਪਰ ਫਿਰ ਵੀ ਬਹੁਤ ਸਾਰੇ ਅਜਿਹੇ ਲੋਕ ਨੇ ਜੋ active ਹੋਣ ਦੇ ਬਾਵਜੂਦ ਵੀ ਆਪਣਾ BRAND ਨਹੀਂ ਬਣਾ ਪਾਉਂਦੇ। ਅਤੇ ਇਸ ਦੇ ਨਾਲ ਨਾਲ ਜੇ ਅਸੀਂ ਗੱਲ ਕਰੀਏ, ਕਈ ਲੋਕ ਐਸੇ ਨੇ ਜੋ social media ਦੇ ਉੱਪਰ ਆਪਣੇ ਆਪ ਦੇ BRAND ਬਣਾਉਣ ਦੇ ਨਾਲ ਨਾਲ ਪੈਸੇ ਵੀ ਕਮਾ ਲੈਂਦੇ ਨੇ। ਅਜਿਹੇ ਲੋਕ ਇੱਕ Strategy ਦੇ ਹਿਸਾਬ ਦੇ ਨਾਲ ਕੰਮ ਕਰਦੇ ਨੇ। ਉਹ ਮੈਂ Strategy ਹੁਣ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਜੇਕਰ ਤੁਸੀਂ YouTube ਦੇ ਉੱਪਰ ਆਪਣੇ ਆਪ ਨੂੰ ਜਾਂ ਫਿਰ ਆਪਣੇ ਪ੍ਰੋਡਕਟ ਨੂੰ BRAND ਬਣਾਉਣਾ ਚਾਹੁੰਦੇ ਹੋ ਤੇ ਇਸ ਦੇ ਬਹੁਤ ਸਾਰੇ ਸਟੈਪਸ ਨੇ। ਉਹ ਸਟੈਪਸ ਅਸੀਂ ਅੱਜ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ ਆਪਣੇ Keywords ਨੂੰ ਲੱਭਣਾ। ਦੋਸਤੋ, ਜੇਕਰ ਕਿਸੇ ਵੀ ਚੀਜ਼ ਨੂੰ social media ਤੇ ਟ੍ਰੈਂਡਿੰਗ ਤੇ ਲੈ ਕੇ ਆਉਣਾ ਤੇ ਤੁਹਾਨੂੰ Keywords ਦੀ ਲੋੜ ਪਏਗੀ। ਉਹਨਾਂ Keywords ਨੂੰ ਹੀ ਤੁਸੀਂ ਜਦੋਂ ਯੂਜ਼ ਕਰੋਗੇ ਤੇ ਤੁਸੀਂ ਆਪਣੇ ਆਪ ਨੂੰ YouTube ਤੇ ਉੱਪਰ ਲੈ ਕੇ ਆ ਸਕੋਗੇ। ਤੁਸੀਂ ਬਹੁਤ ਵਾਰ ਦੇਖਿਆ ਹੋਣਾ ਕਿ ਵੱਡੇ ਵੱਡੇ YouTuber ਵੀ ਬਹੁਤ ਸਾਰੇ ਕੀਵਰਡ ਯੂਜ਼ ਕਰਦੇ ਨੇ ਜੋ ਟ੍ਰੈਂਡਿੰਗ 'ਚ ਹੁੰਦੇ ਨੇ। ਜਦੋਂ ਉਹਨਾਂ ਨੂੰ ਲੋਕ ਸਰਚ ਕਰਦੇ ਨੇ ਤੇ ਉਹਨਾਂ ਦੀਆਂ ਵੀਡੀਓਜ਼ ਨੇ ਲੋਕ ਜ਼ਿਆਦਾ ਦੇਖਦੇ ਨੇ। ਇਸ ਦੇ ਵਿੱਚ ਕੀਵਰਡ ਨੂੰ ਰਿਸਰਚ ਕਰਨਾ ਔਰ Keywords ਨੂੰ ਐਡ ਕਰਨਾ ਬਹੁਤ ਹੀ ਵੱਡਾ ਰੋਲ ਪਲੇ ਕਰਦੇ ਨੇ। ਜੇਕਰ ਤੁਸੀਂ ਸਰਚ ਕਰਦੇ ਹੋ ਬਿਜ਼ਨਸ ਰਿਲੇਟਡ ਵੀਡੀਓਜ਼ ਤਾਂ ਤੁਹਾਨੂੰ ਉਸ ਤਰੀਕੇ ਦੀਆਂ ਵੀਡੀਓਜ਼ ਦਿਖਣਗੀਆਂ ਜਿਨ੍ਹਾਂ ਨੇ ਬਿਜ਼ਨਸ ਰਿਲੇਟਡ Keywords ਪਾਏ ਹੋਣਗੇ। ਜਿਵੇਂ ਕਿ ਤੁਸੀਂ ਦੇਖਿਆ ਹੋਵੇਗਾ ਕਿ ਮੇਰੇ YouTube channel ਦੇ ਉੱਪਰ ਜਿੰਨੀਆਂ ਵੀਡੀਓਜ਼ ਮੈਂ ਅਪਲੋਡ ਕਰਦਾ, ਉਹਨਾਂ ਵਿੱਚ ਵੀ ਕੀਵਰਡ ਯੂਜ਼ ਕੀਤੇ ਹੁੰਦੇ ਨੇ। Keywords ਇੱਕ ਬਹੁਤ ਹੀ ਇੰਪੋਰਟੈਂਟ ਰੋਲ ਇਸ ਕਰਕੇ ਪਲੇ ਕਰਦੇ ਨੇ ਕਿ ਯੂਜ਼ਰ ਨੂੰ ਇਹ ਦੱਸਦੇ ਨੇ ਕਿ ਯੂਜ਼ਰ ਨੇ ਕੀ ਦੇਖਣਾ ਔਰ ਕਿਸ ਵੀਡੀਓ ਦੇ ਵਿੱਚ ਕਿਸ ਤਰੀਕੇ ਦਾ ਕੰਟੈਂਟ ਹੈ, ਤਾਂ ਕਿ ਯੂਜ਼ਰ ਨੂੰ ਸਹੀ ਕੰਟੈਂਟ ਜੋ ਹੈ ਦਿਖਾਇਆ ਜਾ ਸਕੇ। Keywords ਨੂੰ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ ਔਰ Keywords ਨੂੰ ਕਿਵੇਂ ਯੂਜ਼ ਕਰਨਾ ਹੈ, ਇੱਕ ਬਹੁਤ ਹੀ ਸੌਖਾ ਤਰੀਕਾ ਹੈ। ਤੁਸੀਂ ਕੀ ਕਰਨਾ ਹੈ, ਆਪਣੇ ਰਿਲੇਟਡ ਫੀਲਡ ਦੇ ਵਿੱਚ ਆਪਣੇ ਕੀਵਰਡ ਨੂੰ ਸਰਚ ਕਰਨਾ ਹੈ। ਸਰਚ ਕਰਨ ਤੋਂ ਬਾਅਦ ਤੁਸੀਂ ਕੰਪੀਟੀਸ਼ਨ ਦੇਖਣਾ ਕਿ ਕਿੰਨਾ ਜ਼ਿਆਦਾ ਕੰਪੀਟੀਸ਼ਨ ਹੈ, ਫਿਰ ਉਹਦੇ ਅਕੋਰਡਿੰਗ ਆਪਣੇ ਸ਼ਾਰਟ ਟਰਮ ਤੇ ਲੌਂਗ ਟਰਮ Keywords ਨੂੰ ਬਣਾਉਣਾ ਹੈ। ਫਿਰ ਤੁਸੀਂ ਆਪਣੀ ਵੀਡੀਓ ਦੇ ਵਿੱਚ ਉਹਨਾਂ Keywords ਨੂੰ ਐਡ ਕਰਕੇ ਉਹਦਾ ਬੈਨੀਫਿਟ ਲੈ ਸਕਦੇ ਹੋ। ਜੇਕਰ ਤੁਸੀਂ ਰਾਈਟ Keywords ਆਪਣੀ ਵੀਡੀਓ 'ਚ ਨਹੀਂ ਐਡ ਕਰੋਗੇ ਤਾਂ ਤੁਹਾਡੇ ਕੋਲ ਰਾਈਟ ਆਡੀਅੰਸ ਵੀ ਨਹੀਂ ਆਏਗੀ, ਕਿਉਂਕਿ ਸਰਚ ਦੇ ਵਿੱਚ ਤੁਸੀਂ ਕਿਤੇ ਵੀ ਨਹੀਂ ਦਿਖੋਗੇ, ਤੁਸੀਂ ਕਿਤੇ ਨਾ ਕਿਤੇ ਦੱਬ ਕੇ ਰਹਿ ਜਾਓਗੇ। ਆਓ ਹੁਣ ਅਸੀਂ ਆਪਣੇ ਆਪ ਨੂੰ ਫੇਮਸ ਬਣਾਉਣ ਦੇ ਲਈ ਅਗਲੇ ਸਟੈਪ ਦੀ ਗੱਲ ਕਰਦੇ ਹਾਂ। ਸਾਡਾ ਅਗਲਾ ਸਟੈਪ ਹੈ ਕਿ ਸਹੀ ਕੰਟੈਂਟ ਦੀ ਚੋਣ ਕਰਨਾ। ਦੋਸਤੋ, ਸਹੀ ਕੀਵਰਡ ਚੂਜ਼ ਕਰਨ ਤੋਂ ਬਾਅਦ ਸਭ ਤੋਂ ਵੱਡੀ ਚੀਜ਼ ਆਉਂਦੀ ਹੈ ਕੰਟੈਂਟ।
ਜੇ ਤੁਸੀਂ ਆਪਣੇ ਕੰਟੈਂਟ ਨੂੰ ਸਹੀ ਤਰੀਕੇ ਦੇ ਨਾਲ ਲਿਖਦੇ ਹੋ, ਸਹੀ ਤਰੀਕੇ ਦੇ ਨਾਲ ਆਡੀਅੰਸ ਤੱਕ ਪਹੁੰਚਾਉਂਦੇ ਹੋ, ਤਾਂ ਤੁਹਾਡੀ ਰੀਚ ਬਹੁਤ ਹੀ ਵੱਡੀ ਹੋ ਜਾਂਦੀ ਹੈ। ਔਰ ਇਸ ਦੇ ਨਾਲ ਨਾਲ ਜੇ ਤੁਸੀਂ ਕੰਟੈਂਟ ਨਹੀਂ ਲਿਖ ਪਾਉਂਦੇ, ਤੁਹਾਡੀ ਕੀਵਰਡ ਸਿਲੈਕਸ਼ਨ ਠੀਕ ਨਹੀਂ ਹੈ, ਤੇ ਤੁਹਾਡੀ ਆਡੀਅੰਸ ਕਿਤੇ ਨਾ ਕਿਤੇ ਛੋਟੀ ਹੋ ਜਾਏਗੀ ਔਰ ਤੁਹਾਡੀਆਂ ਜਿਹੜੀਆਂ ਵੀਡੀਓਜ਼ ਨੇ ਕਿਤੇ ਨਾ ਕਿਤੇ ਦਬ ਕੇ ਰਹਿ ਜਾਣਗੀਆਂ ਬਾਕੀ ਵੀਡੀਓਜ਼ ਦੇ ਬਾਅਦ। ਕੰਟੈਂਟ ਨੂੰ ਚਲਾਉਣ ਦੇ ਬਹੁਤ ਸਾਰੇ ਤਰੀਕੇ ਨੇ। ਅੱਜ ਕੱਲ੍ਹ ਮੋਸਟਲੀ ਯੂਟਿਊਬਰ ਇਹਨਾਂ ਤਰੀਕਿਆਂ ਨੂੰ ਵਰਤਦੇ ਨੇ, ਜਿਨ੍ਹਾਂ ਦੇ ਵਿੱਚੋਂ ਦੋ ਮੇਨ ਤਰੀਕੇ ਹੁੰਦੇ ਨੇ, ਜਿਸ ਦੇ ਵਿੱਚ ਸਭ ਤੋਂ ਮੇਨ ਤਰੀਕਾ ਹੈ ਕੰਟੈਂਟ ਨੀਚ। ਨੀਚ ਕੰਟੈਂਟ ਦੇ ਉੱਪਰ ਸੇਮ ਟੌਪਿਕ ਤੇ ਹੀ ਕੰਟੈਂਟ ਘੁੰਮਦਾ ਰਹਿੰਦਾ ਹੈ, ਜਿਸ ਦੇ ਨਾਲ ਤੁਹਾਡੀ ਸੇਮ ਟਾਈਪ ਦੀ ਆਡੀਅੰਸ ਜਿਹੜੀ ਹੈ ਇਨਕਰੀਜ਼ ਹੁੰਦੀ ਰਹਿੰਦੀ ਹੈ ਔਰ ਨਾਲ ਦੀ ਨਾਲ ਲੋਕ ਇਸ ਨੂੰ ਸ਼ੇਅਰ ਵੀ ਕਰਦੇ ਔਰ ਲਾਈਕ ਵੀ ਕਰਦੇ ਨੇ। ਨੀਚ ਕੰਟੈਂਟ ਦੇ ਵਿੱਚ ਮੈਂ ਤੁਹਾਨੂੰ ਆਪਣੀ ਹੀ ਇੱਕ ਐਗਜ਼ਾਮਪਲ ਦਿੰਦਾ ਹਾਂ। ਮੋਸਟਲੀ ਮੈਂ ਵੀਡੀਓਜ਼ ਜੋ ਹੈ ਬਿਜ਼ਨਸ ਰਿਲੇਟਡ ਬਣਾਉਂਦਾ, ਮੇਰੀ ਜਿਹੜੀ ਆਡੀਅੰਸ ਹੈ ਉਹ ਵੀ ਬਿਜ਼ਨਸ ਰਿਲੇਟਡ ਹੀ ਹੈ। ਇਸ ਲਈ ਮੇਰੇ YouTube channel ਦੇ ਉੱਪਰ ਜਾਂ ਫਿਰ Facebook channel ਤੇ ਉਹੀ ਲੋਕ ਜੁੜਦੇ ਨੇ ਜਾਂ ਤੇ ਉਹ ਬਿਜ਼ਨਸ ਕਰਨਾ ਚਾਹੁੰਦੇ ਨੇ ਜਾਂ ਫਿਰ ਬਿਜ਼ਨਸ ਰਿਲੇਟਡ ਜਾਣਕਾਰੀ ਇਕੱਠੀ ਕਰਨਾ ਚਾਹੁੰਦੇ ਨੇ। ਤੁਸੀਂ ਵੀ ਆਪਣਾ ਇਸੇ ਤਰੀਕੇ ਦੇ ਨਾਲ ਇੱਕ ਨੀਚ ਆਡੀਅੰਸ ਬਣਾ ਸਕਦੇ ਹੋ। ਕੰਟੈਂਟ ਦੀ ਅਗਲੀ ਟਾਈਪ ਦੇ ਵਿੱਚ ਆਉਂਦਾ ਹੈ ਟ੍ਰੈਂਡਿੰਗ ਕੰਟੈਂਟ। ਟ੍ਰੈਂਡਿੰਗ ਕੰਟੈਂਟ ਤੋਂ ਤੁਸੀਂ ਆਪ ਹੀ ਸਾਰੇ ਜਾਣੂ ਹੋ। ਬਹੁਤ ਸਾਰੇ ਅਜਿਹੇ ਲੋਕ ਹੁੰਦੇ ਨੇ ਜੋ ਟ੍ਰੈਂਡਿੰਗ ਕੰਟੈਂਟ ਨੂੰ ਜਾਣਦੇ ਤੇ ਨੇ, ਪਰ ਉਹਨੂੰ ਯੂਜ਼ ਨਹੀਂ ਕਰਦੇ ਜਾਂ ਫਿਰ ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰ ਨਹੀਂ ਪਾਉਂਦੇ, ਕਿਉਂਕਿ ਇਹ ਲੋਕ ਅਜਿਹਾ ਸੋਚਦੇ ਨੇ ਕਿ ਮੈਂ ਸਿਰਫ ਨੀਚ ਕੰਟੈਂਟ ਨੂੰ ਹੀ ਆਪਣੇ ਪੇਜ ਦੇ ਉੱਪਰ, ਆਪਣੇ ਚੈਨਲ ਦੇ ਉੱਪਰ ਅਪਲੋਡ ਕਰਨਾ ਹੈ। ਟ੍ਰੈਂਡਿੰਗ ਕੰਟੈਂਟ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖੋ ਕਿ ਜੇ ਤੁਹਾਡੀ ਨੀਚ ਦੇ ਅਕੋਰਡਿੰਗ ਕੋਈ ਟ੍ਰੈਂਡਿੰਗ ਟੌਪਿਕ ਅੱਜ YouTube ਤੇ ਚੱਲ ਰਿਹਾ ਹੈ ਜਾਂ ਫਿਰ social media ਤੇ ਚੱਲ ਰਿਹਾ ਹੈ, ਤੁਸੀਂ ਉਸ ਚੀਜ਼ ਨੂੰ ਪੂਰਾ ਆਪਣੀ ਵੀਡੀਓ ਦੇ ਵਿੱਚ ਯੂਜ਼ ਕਰੋ ਤਾਂ ਕਿ ਤੁਸੀਂ ਉਸ ਚੀਜ਼ ਦਾ ਬੈਨੀਫਿਟ ਲੈ ਸਕੋ। ਇਸ ਤਰੀਕੇ ਦੇ ਨਾਲ ਤੁਹਾਡੇ ਨਾਲ ਉਹ ਆਡੀਅੰਸ ਵੀ ਜੁੜਦੀ ਹੈ ਜੋ ਜ਼ਿਆਦਾਤਰ ਟ੍ਰੈਂਡਿੰਗ ਟੌਪਿਕ ਦੇਖਦੀ ਹੈ ਜਾਂ ਫਿਰ ਟ੍ਰੈਂਡਿੰਗ ਟੌਪਿਕ ਨੂੰ ਸਰਚ ਕਰਦੀ ਹੈ ਔਰ ਤੁਹਾਡੇ ਬਾਰੇ ਉਹਨਾਂ ਨੂੰ ਸਮਝ ਆਉਂਦੀ ਹੈ, ਉਹਨਾਂ ਨੂੰ ਪਤਾ ਲੱਗਦਾ ਤੇ ਉਹ ਤੁਹਾਡੇ ਚੈਨਲ ਨੂੰ ਫੋਲੋ ਵੀ ਕਰਦੇ ਨੇ। ਜੇਕਰ ਤੁਹਾਡਾ ਟ੍ਰੈਂਡਿੰਗ ਟੌਪਿਕ ਬਹੁਤ ਜ਼ਿਆਦਾ ਪਪੂਲਰ ਹੋ ਗਿਆ ਤਾਂ ਤੁਹਾਡੇ ਸਬਸਕ੍ਰਾਈਬਰ ਰਾਤ ਰਾਤ ਵੀ ਵੱਧ ਸਕਦੇ ਨੇ। ਇਸ ਦੀ ਐਗਜ਼ਾਮਪਲ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਮਨੀ ਹੀਸਟ ਸੀਰੀਜ਼ ਦੇ ਵਿੱਚ ਜੋ Netflix ਦੇ ਉੱਪਰ ਆਈ ਸੀ, ਜਿਸ ਦੇ ਵਿੱਚ ਜਿੰਨੇ ਵੀ ਐਕਟਰ ਸਨ ਔਰ ਐਕਟਰੈਸ ਸਨ, ਉਹਨਾਂ ਸਾਰਿਆਂ ਦੇ ਹੀ ਸਬਸਕ੍ਰਾਈਬਰ ਰਾਤੋਂ ਰਾਤ ਮਿਲੀਅਨਸ ਦੇ ਵਿੱਚ ਹੋ ਗਏ ਸੀ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਕੰਟੈਂਟ ਨੂੰ ਟ੍ਰੈਂਡਿੰਗ ਕੰਟੈਂਟ ਨਾਲ ਜੋੜ ਕੇ ਵੀ ਅਪਲੋਡ ਕਰ ਸਕਦੇ ਹੋ ਔਰ ਨਵੇਂ ਸਬਸਕ੍ਰਾਈਬਰ ਆਪਣੇ ਜਿਹੜੇ ਹੈ YouTube channel ਤੇ ਲੈ ਸਕਦੇ ਹੋ। ਸਾਡਾ ਅਗਲਾ ਸਟੈਪ ਆਉਂਦਾ ਹੈ ਆਪਣੇ ਆਪ ਨੂੰ BRAND ਬਣਾਉਣ ਦੇ ਲਈ ਟਾਈਮ ਟੇਬਲ ਨੂੰ ਫੋਲੋ ਕਰਨਾ। ਦੋਸਤੋ, ਵੈਸੇ ਤਾਂ ਟਾਈਮ ਟੇਬਲ ਨੂੰ ਹਰ ਇੱਕ ਚੀਜ਼ ਦੇ ਵਿੱਚ ਫੋਲੋ ਕਰਨਾ ਚਾਹੀਦਾ ਹੈ ਜੇ ਤੁਸੀਂ ਤਰੱਕੀ ਲੈਣਾ ਚਾਹੁੰਦੇ ਹੋ। ਜਦੋਂ ਵੀ ਤੁਸੀਂ ਵੀਡੀਓਜ਼ ਨੂੰ ਅਪਲੋਡ ਕਰਨਾ ਤਾਂ ਉਹਨੂੰ ਵੱਖਰੇ ਵੱਖਰੇ ਟਾਈਮ ਦੇ ਉੱਪਰ ਅਪਲੋਡ ਕਰਕੇ ਦੇਖੋ ਕਿ ਤੁਹਾਡੇ ਕੋਲ ਸਭ ਤੋਂ ਜ਼ਿਆਦਾ ਵਿਊਜ਼ ਕਿਸ ਟਾਈਮ ਦੇ ਵਿੱਚ ਆ ਰਹੇ ਨੇ। ਤੁਸੀਂ ਹਫਤੇ ਦੇ ਵਿੱਚ ਆਪਣੇ 3 ਜਾਂ 4 ਸਲੋਟ ਆਪਣੇ ਸਿਲੈਕਟ ਕਰ ਲਓ, ਜਿਸ ਦੇ ਵਿੱਚ ਤੁਸੀਂ ਫਿਰ ਵੀਡੀਓਜ਼ ਨੂੰ ਅਪਲੋਡ ਕਰੋ ਔਰ ਆਪਣੇ ਟਾਈਮ ਟੇਬਲ ਨੂੰ ਫੋਲੋ ਕਰੋ। ਇਸ ਦੇ ਵਿੱਚ ਜਦ ਤੁਸੀਂ ਟਾਈਮ ਟੇਬਲ ਨੂੰ ਫੋਲੋ ਕਰੋਗੇ, ਸੇਮ ਟਾਈਮ ਦੇ ਉੱਪਰ ਤੁਹਾਡੀ ਰੀਚ ਜ਼ਿਆਦਾ ਵਧੇਗੀ ਔਰ ਲੋਕ ਵੀ ਵੇਟ ਕਰਨਗੇ ਕਿ ਇਸ ਟਾਈਮ ਦੇ ਉੱਪਰ ਇਸ ਚੈਨਲ ਦੇ ਉੱਪਰ ਵੀਡੀਓ ਅਪਲੋਡ ਹੋਏਗੀ ਜੋ ਉਹਨਾਂ ਦੇ ਇੰਟਰਸਟ ਦੀ ਹੈ। ਬਹੁਤ ਸਾਰੇ ਲੋਕਾਂ ਨੇ ਟਾਈਮ ਟੇਬਲ ਨੂੰ ਫੋਲੋ ਵੀ ਕੀਤਾ ਹੋਣਾ, ਪਰ ਕਈ ਵਾਰ ਉਹਨਾਂ ਨੂੰ ਰਿਜ਼ਲਟ ਨਹੀਂ ਮਿਲੇ ਹੋਣੇ। ਸਭ ਤੋਂ ਜ਼ਰੂਰੀ ਹੈ ਕਿ ਤੁਸੀਂ ਆਪਣੀ ਵੀਡੀਓਜ਼ ਨੂੰ ਲਗਾਤਾਰ ਪਾਉਂਦੇ ਰਹੋ, ਔਰ ਕਦੀ ਵੀ ਬ੍ਰੇਕ ਨਾ ਕਰੋ ਔਰ ਆਪਣੇ ਟਾਈਮ ਟੇਬਲ ਦੇ ਅਕੋਰਡਿੰਗ ਚੱਲਦੇ ਰਹੋ। ਜੇਕਰ ਤੁਹਾਨੂੰ ਵਿਊਜ਼ ਘੱਟ ਵੀ ਆ ਰਹੇ ਨੇ, ਤੁਸੀਂ ਆਪਣੀ ਵੀਡੀਓਜ਼ ਨੂੰ ਪਾਉਂਦੇ ਰਹੋ ਔਰ ਇੱਕ ਨਵਾਂ ਟਾਈਮ ਸਲੋਟ ਤੁਸੀਂ ਐਡ ਕਰਕੇ ਉਹਦੇ ਵਿੱਚ ਵੀ ਵੀਡੀਓਜ਼ ਨੂੰ ਐਡ ਕਰਨਾ ਸ਼ੁਰੂ ਕਰੋ। ਤੁਹਾਡੀ ਕੋਈ ਵੀ ਐਵੇਂ ਦੀ ਵੀਡੀਓ ਹੋ ਸਕਦੀ, ਜੇ ਤੁਹਾਡਾ ਕੰਟੈਂਟ ਅੱਛਾ ਹੈ ਤੇ ਤੁਹਾਨੂੰ ਰਾਤੋਂ ਰਾਤ ਪਾਪੂਲਰ ਵੀ ਬਣਾ ਸਕਦੀ ਹੈ। ਇਸ ਦੇ ਵਿੱਚ ਮੈਂ ਤੁਹਾਨੂੰ ਆਪਣੇ YouTube channel ਦੀ ਐਗਜ਼ਾਮਪਲ ਦੇ ਸਕਦਾ ਹਾਂ, ਜਿਸ ਦੇ ਵਿੱਚ ਜਦੋਂ ਮੈਂ ਆਪਣੀ ਵੀਡੀਓਜ਼ ਅਪਲੋਡ ਕਰਦਾ ਸੀ ਤਾਂ ਵਿਊਜ਼ ਬਹੁਤ ਘੱਟ ਆਉਂਦੇ ਸੀ। ਇਸ ਦੇ ਵਿੱਚ ਮੇਰੀ ਇੱਕ ਵੀਡੀਓ ਬਹੁਤ ਹੀ ਪਾਪੂਲਰ ਹੋਈ ਵੇਰਕਾ ਦੇ ਬਿਜ਼ਨਸ ਰਿਲੇਟਡ। ਉਸ ਦੇ ਵਿੱਚ ਮੇਰੇ ਸਬਸਕ੍ਰਾਈਬਰ ਵੀ ਵਧਣ ਲੱਗ ਗਏ ਔਰ ਵਿਊਜ਼ ਵੀ ਵਧਣ ਲੱਗ ਗਏ। ਇਸ ਚੀਜ਼ ਦਾ ਮੈਨੂੰ ਬੈਨੀਫਿਟ ਆਉਣ ਵਾਲੀ ਵੀਡੀਓਜ਼ ਵਿੱਚ ਵੀ ਹੋਇਆ ਔਰ ਇਸ ਦੇ ਨਾਲ ਨਾਲ ਮੇਰੀਆਂ ਪੁਰਾਣੀਆਂ ਵੀਡੀਓਜ਼ ਨੂੰ ਵੀ ਡਬਲ ਬੈਨੀਫਿਟ ਹੋਇਆ, ਕਿਉਂਕਿ ਲੋਕਾਂ ਨੇ ਜਾ ਕੇ ਮੇਰੀਆਂ ਪੁਰਾਣੀਆਂ ਵੀਡੀਓਜ਼ ਨੂੰ ਵੀ ਵੇਖਿਆ। ਇਸ ਲਈ ਆਪਣੇ ਕੰਮ ਨੂੰ ਵਿਚਕਾਰ ਬੰਦ ਨਾ ਕਰੋ। ਜਦੋਂ ਤੁਸੀਂ ਇੱਕ ਵਾਰੀ ਆਪਣੇ ਕੰਮ ਨੂੰ ਸ਼ੁਰੂ ਕਰ ਲਿਆ ਤੇ ਉਹਨੂੰ ਇੱਕ ਨਾ ਇੱਕ ਦਿਨ ਸਕਸੈਸ ਜ਼ਰੂਰ ਮਿਲੇਗੀ। ਤੁਸੀਂ ਆਪਣੇ ਕੰਮ ਨੂੰ ਕੰਟੀਨਿਊ ਜ਼ਰੂਰ ਰੱਖੋ। ਦੋਸਤੋ, social media ਜਾਂ ਫਿਰ YouTube ਦੇ ਮੀਡੀਆ ਦੇ ਥਰੂ ਤੁਸੀਂ ਆਪਣੇ ਪ੍ਰੋਡਕਟ ਨੂੰ BRAND ਦਾ ਬਣਾ ਲੋਗੇ, ਪਰ ਇਸ ਨੂੰ ਕਰਨਾ ਕਿਵੇਂ ਹੈ, ਆਓ ਹੁਣ ਅਸੀਂ ਉਸ ਬਾਰੇ ਗੱਲ ਕਰਦੇ ਹਾਂ। ਦੋਸਤੋ, ਬਹੁਤ ਸਾਰੇ ਲੋਕ ਨੇ ਜੋ ਆਪਣੀ ਸਨੈਪਚੈਟ ਦੇ ਉੱਪਰ ਆਪਣੇ ਸਟੇਟਸ ਅਪਲੋਡ ਕਰਦੇ ਨੇ। ਬਹੁਤ ਸਾਰੇ ਐਸੇ ਲੋਕ ਨੇ ਜੋ ਇੰਸਟਾਗ੍ਰਾਮ ਦੇ ਉੱਪਰ ਆਪਣੇ ਵੀਡੀਓਜ਼ ਅਪਲੋਡ ਕਰਦੇ ਨੇ ਜਾਂ ਫਿਰ ਆਪਣੇ ਸਟੇਟਸ ਅਪਲੋਡ ਕਰਦੇ ਨੇ। ਜੇ ਤੁਸੀਂ ਇਸੇ ਤਰੀਕੇ ਦੇ ਨਾਲ ਆਪਣੀਆਂ ਵੀਡੀਓਜ਼ ਬਣਾ ਕੇ ਆਪਣੇ ਚੈਨਲ ਤੇ ਅਪਲੋਡ ਕਰਦੇ ਰਹੇ, ਆਪਣਾ ਜਿਹੜਾ ਪ੍ਰੋਡਕਟ ਹੈਗਾ ਉਸ ਨੂੰ ਅਪਲੋਡ ਕਰਦੇ ਰਹੇ, ਉਹਦੇ ਬਾਰੇ ਵੀਡੀਓਜ਼ ਜਾਣਕਾਰੀ ਦਿੰਦੇ ਰਹੇ, ਤੇ ਤੁਹਾਡਾ BRAND ਆਟੋਮੈਟਿਕਲੀ ਇੱਕ ਦਿਨ ਬਣ ਜਾਏਗਾ। ਜੇਕਰ ਅਸੀਂ ਇੰਸਟਾਗ੍ਰਾਮ ਦੀ ਗੱਲ ਕਰਦੇ ਹਾਂ ਤੇ 100% ਜੋ ਇਨਫਲੂਐਂਸਰ ਨੇ ਉਹ ਸਾਰੀ ਦੇ ਸਾਰੀਆਂ ਵੀਡੀਓਜ਼ ਨੇ ਪਹਿਲਾਂ ਆਪਣੇ ਫੋਨ ਤੇ ਬਣਾਉਂਦੇ ਨੇ, ਫਿਰ ਫੋਨ ਤੋਂ ਹੀ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕਰਦੇ ਨੇ। ਔਰ ਜੇ ਅਸੀਂ ਗੱਲ ਕਰਦੇ ਹਾਂ YouTube ਦੀ, ਤੇ YouTube ਦੇ ਜਿੰਨੇ ਇਨਫਲੂਐਂਸਰ ਨੇ ਉਹ 40 ਤੋਂ 50% ਜੋ ਵੀਡੀਓਜ਼ ਨੇ ਫੋਨ ਤੇ ਸ਼ੂਟ ਕਰਦੇ ਨੇ, ਉਸ ਤੋਂ ਬਾਅਦ ਫਿਰ ਫੋਨ ਦੇ ਥਰੂ ਹੀ ਐਡਿਟ ਕਰਕੇ ਉਹਨੂੰ YouTube ਤੇ ਅਪਲੋਡ ਕਰਦੇ ਨੇ। ਦੋਸਤੋ, ਕਿਸੇ ਵੀ BRAND ਨੂੰ ਬਣਾਉਣ ਦੇ ਲਈ ਆਪਣੇ BRAND ਦੀ ਰੀਚ ਵੱਧ ਤੋਂ ਵੱਧ ਲੋਕਾਂ ਤੱਕ ਲਿਜਾਣੀ ਪੈਂਦੀ ਹੈ। ਇਹਦੇ ਨਾਲ ਨਾਲ ਜੇ ਅਸੀਂ ਗੱਲ ਕਰਦੇ ਹਾਂ ਤੇ ਲੋਕਾਂ ਤੱਕ ਜਦੋਂ ਰੀਚ ਵਧੇਗੀ, ਤੁਹਾਡੇ BRAND ਦੀ ਪਬਲਿਸਿਟੀ ਆਪਣੇ ਆਪ ਬਣ ਜਾਏਗੀ। ਇਸ ਦੇ ਵਿੱਚ ਤੁਹਾਨੂੰ ਇੱਕ ਚੀਜ਼ ਯਾਦ ਰੱਖਣ ਦੀ ਲੋੜ ਪਏਗੀ ਕਿ ਤੁਹਾਡੇ BRAND ਦਾ ਨਾਮ ਇੰਨਾ ਕੁ ਈਜ਼ੀ ਹੋਵੇ ਕਿ ਲੋਕਾਂ ਦੇ ਮੂੰਹ ਦੇ ਉੱਪਰ ਚੜ੍ਹ ਜਾਵੇ ਔਰ ਲੋਕ ਉਹਨੂੰ ਡੇਲੀ ਰੂਟੀਨ ਦੇ ਵਿੱਚ ਜਦੋਂ ਯੂਜ਼ ਕਰਨ ਤੇ ਤੁਹਾਡੇ ਬਾਰੇ ਹੀ ਸੋਚਣ। ਲੋਕਾਂ ਤੱਕ ਰੀਚ ਵਧਾਉਣ ਲਈ ਡਿਜੀਟਲ ਮੀਡੀਆ ਤੁਹਾਡੀ ਬਹੁਤ ਹੈਲਪ ਕਰੇਗਾ। ਪਰ ਜਦੋਂ ਅਸੀਂ BRAND ਦੀ ਗੱਲ ਕਰਦੇ ਹਾਂ, ਜਦੋਂ BRAND ਬਣਾਉਣ ਦੀ ਗੱਲ ਕਰਦੇ ਹਾਂ, ਤੇ BRAND ਬਣਾਉਣ ਦੇ ਲਈ ਤੁਹਾਨੂੰ ਸੇਮ ਐਟਮੋਸਫੀਅਰ, ਤੁਹਾਨੂੰ ਸੇਮ ਇਨਫਰਾਸਟ੍ਰਕਚਰ ਦੇ ਵਿੱਚ ਜਦੋਂ ਲੋਕ ਬਾਰ-ਬਾਰ ਦੇਖਦੇ ਨੇ, ਤੁਹਾਡੇ ਆਸੇ-ਪਾਸੇ ਦੀਆਂ ਚੀਜ਼ਾਂ ਨੂੰ ਜਦੋਂ ਲੋਕ ਨੋਟਿਸ ਕਰਦੇ ਨੇ, ਤੇ ਲੋਕ ਰੈਫਰੈਂਸ ਦਿੰਦੇ ਨੇ ਕਿ ਅਸੀਂ ਇਸ ਇਨਸਾਨ ਨੂੰ ਇਸ ਤਰੀਕੇ ਦੀ ਵੀਡੀਓਜ਼ ਬਣਾਉਂਦਾ ਦੇਖਿਆ ਔਰ ਇਸ ਤਰੀਕੇ ਦੇ ਜਿਹੜੀਆਂ ਨਾਲ ਦੀਆਂ ਆਈਟਮਸ ਪਈਆਂ ਨੇ, ਔਰ ਇਸ ਤਰੀਕੇ ਦੇ ਨਾਲ ਉਹ ਤੁਹਾਨੂੰ ਪ੍ਰੈਜ਼ੈਂਟ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ। ਜਿਵੇਂ ਕਿ ਐਗਜ਼ਾਮਪਲ ਦੇ ਤੌਰ ਤੇ ਇੱਕ ਬਜ਼ੁਰਗ ਲੇਡੀ ਹੈ, YouTube ਦੇ ਉੱਪਰ ਬਹੁਤ ਜ਼ਿਆਦਾ ਕੁਆਂਟੀਟੀ 'ਚ ਖਾਣਾ ਬਣਾਉਂਦੀ ਹੈ, ਫਿਰ ਉਹ ਬੱਚਿਆਂ ਦੇ ਵਿੱਚ ਵੰਡ ਦਿੰਦੀ ਹੈ। ਅੱਜ ਕੱਲ੍ਹ ਪਾਪੂਲੈਰਿਟੀ ਉਹਦੀ ਇਸ ਤਰੀਕੇ ਦੀ ਹੋ ਗਈ ਹੈ ਕਿ ਉਹ ਆਂਟੀ ਸਿਰਫ ਬਹੁਤ ਜ਼ਿਆਦਾ ਖਾਣਾ ਬਣਾਉਂਦੀ ਹੈ, ਨਹੀਂ ਤੇ ਬਹੁਤ ਸਾਰੇ ਐਸੇ ਲੋਕ ਵੀ ਨੇ ਜੋ ਖਾਣਾ ਬਣਾ ਕੇ YouTube ਦੇ ਉੱਪਰ ਬੱਚਿਆਂ ਨੂੰ ਵੰਡਦੇ ਨੇ, ਪਰ ਕੁਆਂਟੀਟੀ ਇੱਕ ਐਸੀ ਇੱਕ ਯੂਨੀਕ ਚੀਜ਼ ਆ ਗਈ ਜਿਸ ਦੇ ਕਰਕੇ ਉਹ ਪਾਪੂਲਰ ਵੀ ਜ਼ਿਆਦਾ ਹੋਈ ਔਰ ਲੋਕ ਉਹਨੂੰ ਪਛਾਣਨ ਵੀ ਲੱਗ ਪਏ। ਦੋਸਤੋ, ਪਹਿਲਾਂ ਲੋਕ ਗੱਲ ਕਰਦੇ ਸੀ ਪ੍ਰੋਡਕਟ ਦੀ, ਔਰ ਉਹਨੂੰ ਵੇਚਣ ਦੀ ਔਰ ਪ੍ਰੋਡਕਟ ਦੀ ਬ੍ਰਾਂਡਿੰਗ ਦੀ। ਪਰ ਜ਼ਮਾਨਾ ਚੇਂਜ ਹੋ ਗਿਆ, ਜਿਵੇਂ ਜਿਵੇਂ ਟੈਕਨੋਲੋਜੀ ਅੱਗੇ ਆ ਰਹੀ ਆ, ਲੋਕ ਪ੍ਰੋਡਕਟ ਤੋਂ ਸ਼ਿਫਟ ਹੋ ਕੇ ਆਪਣੇ ਆਪ ਨੂੰ BRAND ਬਣਾਉਣ ਤੇ ਉੱਪਰ ਆ ਗਏ। ਹੁਣ ਜੇ ਅਸੀਂ ਗੱਲ ਕਰਦੇ ਹਾਂ, ਅੱਜ ਕੱਲ੍ਹ ਦੁਨੀਆ ਦੇ ਵਿੱਚ ਐਡੇ ਵੱਡੇ ਵੱਡੇ ਆਪਣੇ ਨਾਮ ਦੇ BRAND ਚਲਾ ਰਹੇ ਨੇ, ਆਪਣੇ ਆਪ ਨੂੰ BRAND ਦੀ ਤਰ੍ਹਾਂ ਪ੍ਰੈਜ਼ੈਂਟ ਕਰ ਰਹੇ ਨੇ ਔਰ ਉਸ ਚੀਜ਼ ਤੋਂ ਕਰੋੜਾਂ ਰੁਪਇਆ ਕਮਾ ਰਹੇ ਨੇ। ਜਿਵੇਂ ਅਸੀਂ ਆਪਣੇ ਦੇਸ਼ ਦੀ ਜੇ ਗੱਲ ਕਰਦੇ ਹਾਂ, ਉਹਦੇ ਵਿੱਚ ਸੰਦੀਪ ਮਹੇਸ਼ਵਰੀ, ਵਿਵੇਕ ਬਿੰਦਰਾ, ਵਿਕਾਸ ਦਿਵਿਆਕ੍ਰਿਤੀ, ਨਿਤਿਨ।